ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਔਰ ਲਾਈਕ ਜ਼ਰੂਰ ਕਰਨਾ। ਦੋਸਤੋ, ਅੱਜ ਤੁਹਾਨੂੰ ਤਾਜੇ ਸੂਏ ਪਸ਼ੂ ਦੀ ਭੁੱਖ ਵਧਾਉਣ ਦੇ ਤਿੰਨ ਚਾਰ ਸੁਝਾਅ ਦੱਸਣੇ ਨੇ। ਜੇ ਚੰਗੇ ਲੱਗੇ ਤਾਂ ਵੀਰੇ ਅੱਗੇ ਸ਼ੇਅਰ ਜ਼ਰੂਰ ਕਰ ਦੇਣਾ। ਨੰਬਰ ਇੱਕ, ਜਦੋਂ ਤਾਜ਼ਾ ਸੂਆ ਪਸ਼ੂ ਹੁੰਦਾ, ਕਈ ਭਰਾ ਉਹਨੂੰ ਬੋਲਾ ਪਿਆ ਦਿੰਦੇ ਨੇ। ਪਸ਼ੂ ਨੂੰ ਬੋਲਾ ਨਹੀਂ ਪਿਆਉਣਾ ਚਾਹੀਦਾ। ਨੰਬਰ ਦੋ, ਕੋਈ ਵੀ ਪਸ਼ੂ ਤਾਜ਼ਾ ਸੂੰਦਾ, ਉਹਨੂੰ ਦਸ ਤੋਂ ਪੰਦਰਾਂ ਦਿਨਾਂ ਤੱਕ ਵੜੇਵੇਂ ਦੀ ਖਲ ਤੇ ਚਣਾ ਚੂਰੀ ਥੋੜ੍ਹੀ ਥੋੜ੍ਹੀ ਪਾ ਕੇ ਹੀ ਅੱਗੇ ਤੋਰਿਆ ਜਾਵੇ। ਨੰਬਰ ਦੋ, ਨੰਬਰ ਤਿੰਨ ਦੋਸਤੋ, ਜਿਵੇਂ ਕਿ ਕੈਰਸ ਕੰਪਨੀ ਦਾ ਬੋਵੀ ਚਾਰਜ ਆ, ਤਾਂ ਉਸ ਨੂੰ ਪਹਿਲੇ ਦਿਨ, ਜਿੱਦਣ ਸੂਈ ਨੂੰ ਦੋ ਦਿਨ ਹੋ ਜਾਣ, ਤਾਂ ਪਸ਼ੂ ਨੂੰ ਚਾਰ ਸੌ ਐਮ ਐਲ ਦੇ ਦਿਓ, ਤਾਂ ਉਸ ਤੋਂ ਬਾਅਦ ਦੋ ਸੌ ਦੋ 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 ਸੌ ਦੇ ਨਾਲ ਤਿੰਨ ਦਿਨ ਦਿਓ ਤੇ ਦੋ ਲੀਟਰ ਪਿਲਾ ਦਿਓ ਉਹਨੂੰ। ਤਾਂ ਪਸ਼ੂ ਜਦੋਂ ਤਾਜ਼ਾ ਸੂਆ ਹੁੰਦਾ, ਉਹ ਸਟ੍ਰੈਸ ਦੇ ਵਿੱਚ ਹੁੰਦਾ ਗਾ ਤੇ ਭੁੱਖ ਵੀ ਘੱਟ ਲੱਗੀ ਹੁੰਦੀ ਆ। ਤਾਂ ਜਿਹੜਾ ਬੋਵੀ ਚਾਰਜ ਆ, ਉਹ ਪਸ਼ੂ ਦੀ ਨਾਲ ਤਾਂ ਕਮਜ਼ੋਰੀ ਨੂੰ ਦੂਰ ਕਰਦਾ ਗਾ ਤੇ ਨਾਲੇ ਭੁੱਖ ਵਧਾਉਂਦਾ ਗਾ, ਕੀਟੋਸਿਸ ਦੀ ਬਿਮਾਰੀ ਨੂੰ ਦੂਰ ਕਰਦਾ। ਜਿਵੇਂ ਕਿ ਆਪਾਂ ਪਾਊਡਰਾਂ ਦੇ ਵਿੱਚੋਂ ਯੂਜ ਕਰਨਾ ਹੋਏ, ਡਾਇਜਾਸਿਕ ਪਾਊਡਰ ਯੂਜ ਕਰੋ ਤੇ ਪੰਜਾਹ ਗ੍ਰਾਮ ਸੁਬਾਹ ਤੇ ਪੰਜਾਹ ਗ੍ਰਾਮ ਸ਼ਾਮ ਸ਼ਾਮ ਨੂੰ। ਜੇ ਦੋਸਤੋ ਆਪਾਂ ਇਸੇ ਫਾਰਮੂਲੇ ਨੂੰ ਆਪਾਂ ਦੇਸੀ ਤਰੀਕੇ ਨਾਲ ਆਪਣੇ ਪਸ਼ੂਆਂ ਦੀ ਭੁੱਖ ਵਧਾਉਣੀ ਹੋਵੇ ਤਾਂ ਸੌ ਗ੍ਰਾਮ ਕੌੜ ਤੁੰਬੇ, ਪੰਜਾਹ ਗ੍ਰਾਮ ਛੋਟੀਆਂ ਵੱਡੀਆਂ ਹਰੜਾਂ ਤੇ ਪੰਜ ਸੱਤ ਛੋਟੀਆਂ ਇਲਾਇਚੀਆਂ ਤੇ ਵੱਡੀਆਂ ਇਲਾਇਚੀਆਂ ਦੋ ਚਾਰ, ਤੇ ਵਿੱਚ ਸੌ ਗ੍ਰਾਮ ਕਾਲਾ ਨਮਕ ਤੇ ਦੋ ਸੌ ਗ੍ਰਾਮ ਗੁਲਾਕੰਦ, ਕਮ ਸੇ ਕਮ ਦਸ ਤੋਂ ਬਾਰਾਂ ਦਿਨ ਦਿੱਤਾ ਜਾਵੇ, ਜਿਹਦੇ ਨਾਲ ਕਿ ਪਸ਼ੂ ਦਾ ਅੰਦਰੋਂ ਵੀ ਸਾਫ਼ ਹੁੰਦਾ ਤੇ ਉਸ ਨੂੰ ਭੁੱਖ ਵੀ ਵਧਾਉਂਦਾ ਗਾ। ਦੋਸਤੋ, ਜ਼ਿਆਦਾਤਰ ਆਪਾਂ ਆਪਣੇ ਕੈਮੀਕਲਾਂ ਦੇ ਵਿੱਚ ਪੈ ਜਾਂਦੇ ਹਾਂ, ਤਾਂ ਕੈਮੀਕਲ ਵੀ ਟਾਈਮ ਟੂ ਟਾਈਮ ਹਰ ਇੱਕ ਚੀਜ਼ ਦੀ ਥਾਂ ਤੇ ਲੋੜ ਅਨੁਸਾਰ ਪੂਰੇ ਕਰ ਦਿੰਦੇ। ਜੇ ਆਪਾਂ ਦੇਸੀ ਚੀਜ਼ਾਂ ਹੀ ਆਪਣੇ ਘਰ ਵਿੱਚ ਅਪਣਾਈਏ ਤਾਂ ਪਸ਼ੂ ਨੂੰ ਕੋਈ ਕੈਮੀਕਲ ਜਾਂ ਪਾਊਡਰ ਦੇਣ ਦੀ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਆਪਾਂ ਆਪਣੇ ਘਰਾਂ ਵਿੱਚ ਦੇਸੀ ਨੁਕਤਾ ਨਹੀਂ ਇਸਤੇਮਾਲ ਕਰਦੇ। ਜ਼ਿਆਦਾਤਰ ਵੀਰ ਆਪਣੇ ਘਰਾਂ ਵਿੱਚ ਹੁਣ ਸਾਇਲਜ, ਤਾਜ਼ੇ ਸੂਏ ਪਸ਼ੂ ਨੂੰ ਦਸ ਤੋਂ ਬਾਰਾਂ ਦਿਨ ਸਾਇਲਜ ਨਾ ਪਾਓ, ਤਾਂ ਕਿਉਂਕਿ ਉਸਦਾ ਸਰੀਰ ਅੰਦਰੋਂ ਅੱਲਾ ਹੁੰਦਾ ਗਾ। ਉਸ ਦੇ ਕਾਰਨ ਜਦੋਂ ਆਪਾਂ ਜ਼ਿਆਦਾ ਅਚਾਰ ਵਗੈਰਾ ਵੀ ਪਾ ਦਿੰਦੇ ਹਾਂ ਤਾਂ ਉਸ ਦੇ ਨਾਲ ਵੀ ਪਸ਼ੂ ਦੀ ਭੁੱਖ ਘਟ ਜਾਂਦੀ ਆ। ਦੋਸਤੋ, ਸਭ ਤੋਂ ਪਹਿਲਾਂ ਆਪਾਂ ਇਹੀ ਜੀ ਚੀਜ਼ ਦੀ, ਆਪਣੇ ਪਸ਼ੂ ਕਿਸ ਚੀਜ਼ ਨੂੰ ਮੰਨਦਾ ਗਾ, ਤਾਂ ਆਪਾਂ ਆਪਣੇ ਪਸ਼ੂ ਨੂੰ ਉਹੀ ਹੀ ਚੀਜ਼ ਪਾਈਏ, ਤਾਂ ਉਸ ਦੇ ਨਾਲ ਹੀ ਪਸ਼ੂ ਦੀ ਭੁੱਖ ਵੀ ਵਧੂਗੀ ਤੇ ਉਸ ਦੇ ਨਾਲ ਹੀ ਪਸ਼ੂ ਆਪਣਾ ਟਾਈਮ ਟੂ ਟਾਈਮ ਦੁੱਧ ਦੇ ਵਿੱਚ ਅੱਪ ਕਰੇਗਾ। ਦੋਸਤੋ, ਵੀਡੀਓ ਵਧੀਆ ਲੱਗੀ, ਸ਼ੇਅਰ ਔਰ ਲਾਈਕ ਜ਼ਰੂਰ ਕਰਨਾ। ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ।